ਜਿਹੜੇ ਆਪਾਂ ਪਾਵਨ ਸਥਾਨ ਤੇ ਖੜ੍ਹੇ ਹਾਂ, ਅੱਜ ਦਰਸ਼ਨ ਕਰ ਰਹੇ ਹਾਂ, ਇਹ ਸਥਾਨ ਗੁਰੂ ਹਰਗੋਬਿੰਦ ਸਾਹਿਬ ਜੀ ਪਾ ਮਹਾਰਾਜ ਪਾਤਸ਼ਾਹ ਛੇਵੇਂ ਪਾਤਸ਼ਾਹ ਉਹਨਾਂ ਦਾ ਸਥਾਨ ਹੈ। ਨਾਲ ਹੀ ਸਾਡੇ ਜਿਹੜਾ ਨਾਲ ਸਥਾਨ ਭਾਈ ਰੂਪ ਚੰਦ ਜੀ, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਵਰਸੋਏ ਹੋਏ ਭਾਈ ਰੂਪ ਚੰਦ ਜੀ ਦੇ ਪਾਵਨ ਸਥਾਨ ਤੇ ਹਰ ਰੋਜ਼ ਦੀ ਤਰ੍ਹਾਂ ਸੰਗਤਾਂ ਦਰਸ਼ਨ ਦਿਦਾਰਿਆਂ ਦੇ ਲਈ ਆਉਂਦੀਆਂ ਹਨ। ਸਵੇਰੇ ਸ਼ਾਮ ਹਾਜ਼ਰੀ ਭਰਦੀਆਂ ਹਨ। ਜਿਵੇਂ ਕਿ ਇਸ ਸਥਾਨ ਤੇ ਸ਼ਾਮ ਨੂੰ ਕੀਰਤਨ ਦੀ ਹਾਜ਼ਰੀ ਭਰੀ ਜਾਂਦੀ ਹੈ, ਸਵੇਰੇ ਆਸਾ ਕੀ ਵਾਰ ਦੇ ਕੀਰਤਨ ਹੁੰਦੇ ਹਨ, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਉਹਨਾਂ ਨੇ ਭਾਈ ਰੂਪ ਚੰਦ ਜੀ ਨੂੰ ਵਰ ਬਖਸ਼ਿਸ਼ ਕੀਤਾ ਵੀ ਜਿਹੜੇ ਵੀ ਆਪ ਜੀ ਦੇ ਸਥਾਨ ਤੇ ਆਉਣਗੇ, ਦਰਸ਼ਨ ਦਿਦਾਰੇ ਕਰਨਗੇ, ਆਪਣੀਆਂ ਮੰਗਾਂ ਆਪ ਜੀ ਦੇ ਅੱਗੇ ਰੱਖਣਗੇ, ਆਪ ਜੀ ਦੇ ਸਥਾਨ ਤੇ ਆ ਕੇ ਮੰਗਾਂ ਪੂਰੀਆਂ ਹੋਣਗੀਆਂ, ਸਤਿਗੁਰੂ ਜੀ ਕਿਰਪਾ ਕਰਨਗੇ। ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਉਹਨਾਂ ਨੇ ਹੀ ਭਾਈ ਰੂਪ ਚੰਦ ਜੀ ਨੂੰ ਇਸ ਤਰ੍ਹਾਂ ਦੇ ਵਰ ਦਿੱਤੇ ਸਨ। ਅੱਜ ਅਨੇਕਾਂ ਹੀ ਸੰਗਤਾਂ ਇਸ ਸਥਾਨ ਤੇ ਦੇਸਾਂ ਵਿਦੇਸਾਂ ਤੋਂ ਆ ਕੇ ਹਾਜ਼ਰੀਆਂ ਭਰਦੀਆਂ ਨੇ। ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਸਮੇਂ ਸਿਰ ਆ ਕੇ ਇਸ ਸਥਾਨ ਤੇ ਦਰਸ਼ਨ ਦਿਦਾਰੇ ਕਰਿਆ ਕਰੋ। ਜਦੋਂ ਵੀ ਸਮਾਂ ਬਣੇ, ਜਿੱਥੇ ਵੀ ਸੰਗਤ ਦੇਸ਼ ਵਿਦੇਸ਼ ਵਿੱਚ ਰਹਿੰਦੇ ਹੋ, ਇਸ ਸਥਾਨ ਤੇ ਆ ਕੇ ਹਾਜ਼ਰੀ ਭਰੋ ਤੇ ਆਪਣੀਆਂ ਝੋਲੀਆਂ ਭਰ ਕੇ ਲਿਜਾਵੋ। ਜੋ ਵੀ ਮੰਗਾਂ ਇਸ ਸਥਾਨ ਤੇ ਮੰਗੀਆਂ ਜਾਂਦੀਆਂ ਹਨ, ਸਤਿਗੁਰੂ ਜੀ ਕਿਰਪਾ ਕਰਦੇ ਹਨ, ਉਸ ਸਥਾਨ ਤੋਂ ਇਹ ਮੰਗਾਂ ਪੂਰੀਆਂ ਹੁੰਦੀਆਂ ਹਨ। ਆਪ ਸਾਰੀਆਂ ਸੰਗਤਾਂ ਜਿਵੇਂ ਕਿ ਪਹਿਲਾਂ ਭਾਈ ਹਰਗੋਬਿੰਦ ਸਾਹਿਬ ਜੀ ਭਾਈ ਰੂਪ ਚੰਦ ਜੀ ਦੇ ਸਥਾਨ ਦੇ ਦਰਸ਼ਨ ਕਰਦੀਆਂ ਹਨ, ਬਾਅਦ ਦੇ ਵਿੱਚ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਉਹਨਾਂ ਦੇ ਸਥਾਨ ਤੇ ਆ ਕੇ ਆਪਣੀਆਂ ਮੰਗਾਂ ਮੰਗਦੀਆਂ ਹਨ ਤੇ ਦਰਸ਼ਨ ਦਿਦਾਰੇ ਕਰਦੀਆਂ ਹਨ।
ਸੋ ਇਹ ਹੈ ਜੀ ਮੋਗਾ ਜ਼ਿਲ੍ਹੇ ਦਾ ਪਿੰਡ ਸਮਾਧ ਭਾਈ, ਜਿੱਥੇ ਕਿ ਗੁਰਦੁਆਰਾ ਸਾਹਿਬ ਬਣਿਆ ਹੋਇਆ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ ਦਾ। ਹੋਰ ਵੀ ਕਈ ਇਤਿਹਾਸਕ ਚੀਜ਼ਾਂ ਨੇ ਜੋ ਇਸ ਪਿੰਡ ਦੇ ਵਿੱਚ ਦੇਖਣ ਵਾਲੀਆਂ ਨੇ।
ਗੁਣ ਗਾਵੋ ਗਾਵੋ ਗੋਪਾਲ ਰਾਏ, ਸੁਣੋ ਬੇਨਤੀਆਂ। ਠਾਕੁਰ ਮੇਰੇ ਰਾਮ, ਬੰਧਨਾ।